ਹੋ ਗਈਆਂ ਜੀ ਵਧਾਈਆਂ। ਆ ਮੈਂ ਤਾਂ ਹੁਣ ਦੇਖੀਆਂ ਪੈੜਾਂ ਜੀਆਂ, ਢੱਠਾ ਲੰਘਿਆ ਹੋਇਆ ਉਹ ਫਿਰਦਾ। ਜਿੱਧਰ ਦੀ ਮਰਜ਼ੀ ਆ ਜਾ, ਵਿਚਾਲੇ ਜਾ ਕੇ ਖੜ ਜਾਂਦਾ, ਉਹਨੂੰ ਪਤਾ ਇਹਨਾਂ ਨੇ ਟਰੈਕਟਰ ਲੈ ਆਂਦਾ। ਕਿਆਰਾ ਵੀਹ ਪਰਸੈਂਟ ਰਹਿ ਗਿਆ, ਅੱਸੀ ਦੇ ਗੇੜ ਭਰ ਗਿਆ। ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਦੇਖ ਲਓ ਇੱਥੇ ਪਤਾ ਲੱਗਦਾ ਸਵੇਰੇ ਇੰਨਾ ਬੱਦਲ ਸੀ, ਰਹੇ ਰੱਬ ਦਾ ਨਾਂ ਪੂਰਾ। ਮੈਂ ਕਹਿੰਦਾ ਸਵੇਰੇ ਮੰਨ ਲਓ ਤੁਸੀਂ ਸਾਢੇ ਕੁ ਪੰਜ ਤੋਂ ਲੈ ਕੇ ਦਸ ਵਜੇ ਤੱਕ ਹਨੇਰਾ ਹੋਇਆ ਰਿਹਾ ਪੂਰਾ ਫੁੱਲ। ਜਿਵੇਂ ਲੋਕਾਂ ਦੀਆਂ ਵੀਡੀਓ ਦੇਖਦੇ ਆ, ਰੀਲਾਂ ਵੀ ਝੋਨਾ ਵਾਹੁਣਾ ਪੈ ਗਿਆ, ਐ ਹੋ ਗਿਆ, ਕਿਤੇ ਆਪਾਂ ਨੂੰ ਨਾ ਵਾਹੁਣਾ ਪੈ ਜਾਵੇ ਇਹ। ਬਾਈ ਬਣ ਕੇ ਰਾਇ ਜ਼ਰੂਰ ਦਿਓ, ਦੱਸਿਓ ਹਨਾ। ਜਿੰਕ ਤੇ ਯੂਰੀਏ ਦਾ ਮੇਲ ਹੁੰਦੀ ਸਾਰ ਹਜੇ ਮੰਨ ਲਓ ਆਹ ਤਿੰਨ ਕਿਆਰਿਆਂ ਚ ਪਾਇਆ, ਇੱਧਰ ਜੰਮ ਵੀ ਗਿਆ। ਚੱਲੇ ਆ ਭਾਈ ਮੋਟਰ ਤੇ ਨੂੰ, ਪੰਪ ਤੋਂ ਤੇਲ ਪਵਾ ਕੇ ਲਿਆਏ ਸੀ। ਸਮਾਂ ਹੋ ਗਿਆ ਸਵਾ ਇੱਕ ਵਜੇ ਦਾ, ਇੱਕ ਵੱਜ ਕੇ ਦਸ ਮਿੰਟ ਹੋ ਗਏ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹੋ ਗਈਆਂ ਜੀ ਵਧਾਈਆਂ। ਰੱਖਿਆ ਗਿਆ ਟਰਾਂਸਫਾਰਮ ਪਿਛਲੇ ਮਹੀਨੇ ਬਾਰਾਂ ਤਰੀਕ ਦਾ ਸੜਿਆ ਹੋਇਆ, ਅੱਜ ਪੂਰੀ ਪਈ ਆ, ਅੱਜ ਰੱਖ ਹੋਇਆ। ਚਲੋ ਸ਼ੁਕਰ ਆ ਪ੍ਰਮਾਤਮਾ ਦਾ। ਆਪਾਂ ਇਧਰੋਂ ਵੀ ਹੁਣ ਕੇਬਲ ਪਵਾਤੀ ਅੱਗੇ ਨਾ, ਉਹ ਲਾਈਨ ਉਧਰ ਲਿਜਾ ਕੇ ਡੈੱਡ ਕਰੀ ਹੋਈ ਸੀ, ਉਹ ਲਾਈਨ ਆਪਾਂ ਇੱਥੋਂ ਹੀ ਡੈੱਡ ਕਰਤੀ ਆ, ਕੇਬਲ ਪਵਾਤੀ ਆਪਾਂ ਹੁਣ, ਉਹਦੇ ਕਰਕੇ ਜੁੜੇ ਹੀ ਰਹਿੰਦੇ ਕੁਛ ਨਾ ਕੁਛ। ਅੱਜ ਲੱਗਿਆ ਪੰਦਰਾਂ ਸੌ ਨੌ ਵਾਲੇ ਖੇਤਾਂ ਦਾ ਵੀ ਕੱਦੂ ਕਰਨ, ਅੱਜ ਛੱਡਣਾ ਹੁਣ ਪਾਣੀ। ਦੂਆ ਟਰਾਂਸਫਾਰਮ ਤੁਸੀਂ ਪਹਿਲਾਂ ਵੀਡੀਓ ਦੇਖ ਹੀ ਲਈ ਵੀ ਉਹ ਵੀ ਧਰਿਆ ਗਿਆ। ਉਹ ਹੁਣ ਪਹਿਲਾਂ ਇਧਰੋਂ ਨੱਕਾ ਸੈੱਟ ਕਰਕੇ ਫਿਰ ਜਾ ਕੇ ਚੈੱਕ ਕਰਦੇ ਆ, ਉਹਦੇ ਮਤਲਬ ਚੱਕਰ ਪੁੱਠੇ ਹੋਣਗੇ, ਜਾ ਕੇ ਪਤਾ ਲੱਗੂਗਾ। ਬਾਕੀ ਗਰਮੀ ਨੇ ਧੁੱਕੀ ਕੱਢੀ ਪਈ ਆ, ਬੱਦਲਵਾਈ ਜੀ ਹੋ ਜਾਂਦੀ ਆ ਪਰ ਹੁਮਸ ਬਹੁਤ ਬਣਦਾ ਬੱਦਲਵਾਈ 'ਚ। ਪਨੀਰੀ ਪੱਟ ਕੇ ਰੱਖੀ ਪਈ ਆ, ਜੇ ਤਾਂ ਸਹੀ ਹੋਈ ਤਾਂ ਫਿਰ ਲਾ ਦਿਆਂਗੇ ਇਹਨੂੰ। ਆਹ ਦੇਖੋ, ਇਹ ਉਧਰੋਂ ਚੱਕ ਕੇ ਲਿਆਏ ਸੀ, ਬੜੀ ਸਾਰੀ ਮੱਖੀ ਜੀ ਫਿਰਦੇ ਨੇ, ਬੜਾ ਲੇਖਾ ਲੈ ਟੈਂ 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 ਬਸ ਕਰਾਈ ਪਈ ਆ, ਘੁੰਮ ਘੁੰਮ ਆਉਂਦੀ ਆ। ਲਾ ਦਈਏ ਨੱਕਾ, ਕਰ ਦਈਏ ਸਿੱਧਾ ਪਾਣੀ ਉਧਰ ਨੂੰ, ਕੱਦੂ ਵਾਲੇ ਪਾਸੇ ਨੂੰ। ਫਿਰ ਆਪਾਂ ਅੱਜ ਦੂਜੀ ਮੋਟਰ ਦਾ ਪੈਪ ਵੀ ਲਾਉਣਾ, ਪਹਿਲਾਂ ਉਧਰਲੀ ਮੋਟਰ ਦੇ ਫੇਸ ਚੈੱਕ ਕਰ ਆਈਏ। ਉਹ ਜਿਹੜੀ ਸਾਹਮਣੇ ਮੋਟਰ ਚੱਲਦੀ ਆ ਉਹਦੇ ਪਰਲੇ ਪਾਸੇ ਅੱਗੇ ਵੀ ਆਪਾਂ ਪਿਛਲੇ ਸਾਲ ਵੀ ਪੈਪ ਲਾਇਆ ਸੀ ਬਾਈ ਤੋਂ ਤੋਂ ਤੇ ਹੁਣ ਕੱਦੂ ਕਰਨ ਨੂੰ ਅੱਜ ਫੇਰ ਉਹ ਤੋਂ ਪੈਪ ਲਾਉਣੇ ਆ ਘੰਟੇ ਤੱਕ ਲਿਆ ਕੇ। ਪਹਿਲਾਂ ਉਧਰਲੀ ਮੋਟਰ ਕਰ ਆਈਏ ਚੈੱਕ। ਆ ਮੈਂ ਤਾਂ ਹੁਣ ਦੇਖੀਆਂ ਪੈੜਾਂ ਜੀਆਂ, ਢੱਠਾ ਲੰਘਿਆ ਹੋਇਆ ਉਹ ਫਿਰਦਾ, ਇੱਕ ਉਹ ਫਿਰਦਾ, ਇੱਕ ਇੱਧਰ ਪਰਲੇ ਪਾਸੇ ਥੱਲੇ ਉਤਰ ਗਿਆ। ਇਹ ਹਾਲੇ ਨਵੀਂ ਗਿੱਜ ਗਏ ਇਹ ਇੱਥੇ ਆਉਣ, ਨਾ ਕੋਈ ਇੱਥੇ ਪੱਠਾ ਨਾ ਤੱਠਾ, ਕੁਛ ਪਤਾ ਨਹੀਂ ਕੀ ਚੱਕਰ ਆ, ਕਿੱਧਰ ਆਉਂਦੇ ਆ, ਇੱਥੋਂ ਦੀ ਲੰਘੇ ਹੋਏ ਨੇ। ਚੰਗਾ ਕੰਮ ਫੜਿਆ ਨੇ ਇੱਧਰੋਂ। ਹੋ ਗਿਆ, ਕੱਢ ਕੇ ਆਉਣੇ ਆ ਇਹਨੂੰ, ਨੱਕਾ ਬਦਲ ਲਈਏ। ਇੱਕ ਦੂਏ ਪਾਸੇ ਨਿਕਲਿਆ, ਇੱਕ ਆ ਆ ਗਿਆ। ਇਹਨਾਂ ਨੇ ਬੜਾ ਲੇਖਾ ਲਿਆ, ਜਾ ਕੇ ਪਨੀਰੀ 'ਚ ਵੜ ਗਿਆ। ਆਹ ਅਸਲ ਮੈਂ ਚੌਲ ਲੱਗਿਆ ਕਰਕੇ ਨਾ ਫੇਰ ਇਹ ਘੱਟ ਆਉਂਦੇ ਨੇ। ਹੁਣ ਖਾਲੀ ਆ ਖੇਤ, ਇਹਨਾਂ ਨੂੰ ਪਤਾ ਵੀ ਸੌਖਾ ਲੰਘਿਆ ਜਾਂਦਾ, ਤੁਰੇ ਜਾਓ ਜਿੱਧਰ ਦੀ ਮਰਜ਼ੀ ਆ ਜਾ, ਵਿਚਾਲੇ ਜਾ ਕੇ ਖੜ ਜਾਂਦਾ, ਉਹਨੂੰ ਪਤਾ ਇਹਨਾਂ ਨੇ ਕਿਹੜਾ ਵਿਚਾਲੇ ਵੜਨਾ। ਆ ਜਾ ਇੱਧਰ ਦੀ ਆ ਬਾਹਰ, ਮੈਂ ਇਹਨੂੰ ਲੈ ਕੇ ਜਾਣਾ ਉਧਰ, ਮੁੜ ਕੇ ਨਹੀਂ ਜਾਣ ਦੇਣਾ ਇੱਧਰ ਨੂੰ ਇਹ।
ਆ ਜਾ ਆ ਜਾ, ਚਲੋ ਚੱਲ ਪੀ ਜੀ, ਸ਼ੁਕਰ ਆ ਪ੍ਰਮਾਤਮਾ ਦਾ। ਆ ਜਾ। ਦੋਨਾਂ ਕਿਆਰਿਆਂ 'ਚ ਬਰਾਬਰ ਬਰਾਬਰ ਜਾਂਦਾ ਪਾਣੀ। ਇਹ ਚਲਾਈ ਵੀ ਮੋਟਰ ਵਾਲਾ, ਪੈਪ ਵਾਲਾ। ਪਹਿਲਾਂ ਅੰਦਰੋਂ ਸਟਾਰਟਰ ਦੀਆਂ ਤਾਰਾਂ ਨਿਕਲੀਆਂ ਹੋਈਆਂ ਸੀਗੀਆਂ। ਇਹ ਚੱਲੀ ਵੀ ਘੰਟਾ ਸਵਾ ਘੰਟਾ ਲੇਟ ਆ ਦੂਜੇ ਨਾਲੋਂ। ਉਹਦਾ ਜਾਣੀ ਆਇਆ ਪਾਣੀ ਦੂਰੋਂ ਆਉਂਦਾ ਕਰਕੇ ਵੀ ਥੋੜਾ ਜਿਹਾ ਹੌਲੀ ਹੌਲੀ ਆਉਂਦਾ, ਇਹ ਸਿੱਧਾ ਖੇਤ 'ਚ ਡਿੱਗਦਾ। ਮੈਨੂੰ ਲੱਗਦਾ ਦੋਨੇ ਕਿਆਰੇ ਇੱਕੋ ਇਕੱਠੇ ਹੀ ਭਰਨਗੇ ਇਹ। ਫਿਰ ਦੇਖ ਲਾਂਗੇ ਦੋਵਾ ਖਾਲ 'ਚ ਹੀ ਕੱਢ ਕਿਹੜਾ ਉਹ ਪਰੇ ਛੋਟਾ ਕਿਆਰਾ ਦਿੰਦਾ, ਉਹ ਵੀ ਉਹਦੇ ਵਿੱਚ ਦੀ ਕਰ ਲਾਂਗੇ। ਬਾਕੀ ਹਜੇ ਹੁਣ ਕੋਈ ਬੰਦਾ ਲੱਭਣਾ ਪੈਣਾ ਇੱਥੇ ਖੜਾਉਣ ਵਾਲਾ, ਜਿਹੜਾ ਦੇਖ ਕੇ ਚੀਜ਼ ਲੰਘਾ ਦੇਵੇ। ਟਰੈਕਟਰ ਲੈ ਕੇ ਆਉਣਾ ਪੈਣਾ ਉਹਨੂੰ। ਸ਼ਿਵ ਜੀ ਨੂੰ ਹਾਕ ਮਾਰਦੇ ਆ, ਜਿਹੜਾ ਆ ਸਾਹਮਣੇ ਕੋਠੀਆਂ 'ਚ ਰਹਿੰਦਾ ਭਈਆ, ਉਹਨੂੰ ਕਹਿੰਦੇ ਆ ਖੜ ਇੱਥੇ ਘੰਟਾ। ਹੋਰ ਹੱਲ ਵੀ ਹੈ ਨਹੀਂ ਹੁਣ ਕੋਈ। ਅੱਜ ਦੂਜੀ ਮੋਟਰ ਆਪਣਾ ਟਰਾਂਸਫਾਰਮ ਤਾਂ ਰੱਖਿਆ ਹੈਗਾ, ਪਰ ਆਪਾਂ ਚਲਾਈ ਨਹੀਂ ਸੀ। ਮੈਂ ਕਿਹਾ ਹੁਣ ਇੱਧਰ ਨੇੜੇ ਲਾ, ਪਹਿਲਾਂ ਨਿਬੇੜ ਦਈਏ ਇਹ। ਇਹ ਫਿਰ ਮੂਹਰੇ ਮੋਟਰ ਕੋਲੇ ਰਹਿ ਜੂ ਤਿੰਨ ਕੁ ਵਿੱਘੇ ਥੋਂ ਪਨੀਰੀ ਵਾਲਾ ਜਿਹੜਾ ਉਹ, ਉਹਨੂੰ ਫਿਰ ਬਾਅਦ ਚ ਕਰਦੇ ਆਂ ਕੱਦੂ। ਕਿਉਂ ਅੱਜ ਦਾ ਦਿਨ ਇੱਧਰ ਪਾਣੀ ਲੱਗਣ ਕਰਕੇ ਫਿਰ ਜਾਨੂੰ ਪਿੱਛੇ ਸੂਟਾ ਮਾਰ ਦੇਣਾ ਪਿਛਲੇ ਚੌਲਾਂ ਨੇ, ਤਾਂ ਕਰਕੇ ਫਿਰ ਇੱਧਰ ਜ਼ਰੂਰੀ ਆ, ਨਾਲ ਉਹ ਵੀ ਜ਼ਰੂਰੀ ਆ। ਸ਼ਿਵ ਜੀ ਹੈਗਾ ਘਰੇ ਕਿ ਨਹੀਂ? ਉਹ ਵੀ ਕੰਮ ਕੁੰਮ ਤੇ ਜਾਂਦਾ ਮਤਲਬ ਦਿਹਾੜੀ ਦੇ ਵਿਚਾਰਾ। ਲੱਭਦੇ ਆ। ਟਰੈਕਟਰ ਲੈ ਆਂਦਾ, ਕਿਆਰਾ ਵੀਹ ਪਰਸੈਂਟ ਰਹਿ ਗਿਆ, ਅੱਸੀ ਦੇ ਗੇੜ ਭਰ ਗਿਆ। ਉਹ ਪਾਸਾ ਜਿਹਾ ਰਹਿੰਦਾ ਰਹਿੰਦਾ ਇੱਥੋਂ ਤੋਂ ਲੈ ਕੇ ਅੱਧ ਤੋਂ ਪਰੇ ਪਰੇ। ਇੱਧਰ ਪਾਣੀ ਵਾਧੂ ਆ। ਪਰਲਾ ਕਿਆਰਾ ਹਜੇ ਚਾਲੀ ਕੁ ਪੈਸੇ ਭਰਿਆ। ਬਾਪਾ ਇਹਦਾ ਜਦੋਂ ਘੰਟਾ ਕੁ ਮੇਰੇ ਹਿਸਾਬ ਨਾਲ ਪਾਣੀ ਹੋਰ ਪੈ ਜੂ, ਘੰਟੇ ਬਾਅਦ ਇੱਧਰ ਛੱਡ ਦਿਆਂਗੇ, ਫਿਰ ਦੋਏ ਮੋਟਰਾਂ ਛੇਤੀ ਭਰ ਦੇਣਗੀਆਂ। ਇਹੀ ਸਿਸਟਮ ਲੋਟ ਰਹੂ। ਇੱਧਰੋਂ ਪਾਣੀ ਭੱਜ ਕੇ ਆਉਂਦਾ, ਉਹ ਉੱਥੇ ਖਾਲ ਭਰਿਆ ਖੜਾ। ਅਸਲ ਵਿੱਚ ਸੀਗਾ ਇਹ ਚ ਮੋਥਾ, ਮੋਥੇ ਨੇ ਖਾਲ ਡੱਕਿਆ ਹੋਇਆ ਤਾਹਾਂ ਤੱਕ। ਚਲੋ ਕੋਈ ਬਾਤ ਨਹੀਂ, ਹੋ ਜਾਵਤ ਹੈ, ਚੱਲਦਾ ਇਦਾਂ। ਸ਼ਿਵ ਜੀ ਵਿਚਾਰਾ ਘੰਟਾ ਹੋ ਗਿਆ ਉਹਨੂੰ ਬੈਠੇ ਨੂੰ। ਮੈਂ ਫਿਰ ਚਾਹ ਚੁ ਪੀ ਕੇ ਆਇਆ, ਹੁਣ ਘਰੇ ਮੈਨੂੰ ਬਿਠਾ ਗਿਆ ਸੀ। ਮੈਂ ਕਿਹਾ ਚੱਲ ਤੂੰ ਬਹਿ ਜਾ ਇੱਥੇ, ਮੈਂ ਨਾਲੇ ਟਰੈਕਟਰ ਲਿਆਵਾਂ। ਹੁਣ ਕੋਈ ਟੈਨਸ਼ਨ ਨਹੀਂ, ਹੁਣ ਚਾਹੇ ਰਾਤ ਨੂੰ ਬਾਰਾਂ ਵੱਜ ਜਾਣ, ਠੰਡੇ ਮਤੇ ਨਾਲ ਕੰਮ ਨਿਬੇੜ ਕੇ ਜਾਵਾਂਗੇ। ਖੱਡ ਬੰਦ ਕਰ ਦਈਏ। ਹੋਰ ਬਾਈ ਜੱਗੇ ਕੀ ਹਾਲ ਆ?
ਬਹੁਤ ਵਧੀਆ ਜੀਤਿਆ, ਬਹੁਤ ਵਧੀਆ, ਤੂੰ ਸੁਣਾ?
ਕਿੱਧਰ ਫਿਰਦੀਆਂ ਸੰਗਤਾਂ ਅੱਜ?
ਬਸ ਮੈਂ ਕਿਹਾ ਮਿਲ ਚੱਲੀਏ ਸੰਗਤ ਨੂੰ।
ਨਹੀਂ ਨਹੀਂ ਚਾਹੀਦਾ ਬਾਈ। ਹੋਰ ਨਵੀਂ ਤਾਜੀ?
ਹੋਰ ਬਹੁਤ ਵਧੀਆ, ਬਹੁਤ ਵਧੀਆ।
ਕਾਇਮ ਆ? ਅੱਜ ਟਾਈਮ ਨਾਲ ਆ ਗਿਆ।
ਹੋਰ ਮੈਂ ਟਾਈਮ ਨਾਲ ਛੁੱਟੀ ਹੋ ਗਈ ਸੀ।
ਅੱਛਾ,
ਮੇਰੇ ਸੀਗਾ ਦਿਮਾਗ 'ਚ, ਮੈਂ ਚੱਲ ਜਾਮਣਾ ਤੋੜਾਂਗੇ ਜੀਤੇ ਕੋਲ।
ਉਹ ਜਾਮਣਾ ਹੁਣ ਆਪਣਾ।
ਫਿਰ ਮੈਂ ਕਿਹਾ ਚੱਲ ਜੀਤੇ ਕੋਲ ਮੋਟਰ ਤੇ ਚੱਲਦੇ, ਮੈਂ ਤਾਂ ਹੀ ਉਹ ਸ਼ਹੀਦਾਂ ਕੋਲ ਆ ਕੇ ਫੋਨ ਕੀਤਾ।
ਮੈਂ ਵੀ ਆਹੀ ਪੈਪ ਕਰਕੇ ਚੱਕਰ ਆ।
ਹਾਂ, ਨਾ ਨਾ ਨਾ, ਚੱਲ ਕੋਈ ਨੀ, ਚੱਲ ਆ ਵੀ ਵਧੀਆ ਹੱਲ ਹੋ ਜੂ ਹੁਣ।
ਚੱਲ ਕੱਲ ਨੂੰ ਕੱਲ ਨੂੰ ਤੋੜਾਂਗੇ ਆਪਣਾ ਇੱਧਰਲਾ ਕੱਦੂ ਦਾ ਨਿਬੜ ਜਾਣਾ। ਉਹੀ ਆ, ਤੂੰ ਪੈਪ ਲੈ ਕਰਕੇ ਆਪਾਂ ਛੱਡ ਕੇ ਵੀ ਨਹੀਂ ਜਾ ਸਕਦੇ, ਚੱਕਰ ਤੇ ਆ।
ਨਾ ਇਹ ਤਾਂ ਗੱਲ ਸਹੀ ਆ। ਹੋਰ ਤੂੰ ਦੱਸ, ਘਰੇ ਪਰਿਵਾਰ ਠੀਕ ਠਾਕ ਆ?
ਬਸ ਵਧੀਆ ਵਧੀਆ, ਸਾਰੇ ਵਧੀਆ ਬਾਈ। ਤੂੰ ਦੇ ਖਬਰਾਂ।
ਬਸ ਬਹੁਤ ਵਧੀਆ।
ਪਿੱਛੇ ਨੂੰ ਹੋ ਜਾ, ਆਪ ਲਗਾ ਦਈਏ।
ਉਹੀ ਕੰਮ ਹੋ ਗਿਆ ਜਿਹਦਾ ਡਰ ਸੀ, ਲਾਈਟ ਭੱਜ ਗਈ, ਪੀਸੀ ਕੱਟ ਆ ਗਿਆ। ਢਾਈ ਘੰਟੇ ਪਹਿਲਾਂ ਲਾਈਟ ਬੰਦ ਕਰਤੀ। ਮੈਂ ਬਿਜਲੀ ਘਰ ਫੋਨ ਕਰਿਆ, ਮੈਂ ਕਿਹਾ ਵੀ ਲਾਈਟ ਦਾ ਕੀ ਸਿਸਟਮ ਆ? ਕਹਿੰਦੇ ਜੀ ਗਿਆਰਾਂ ਵਜੇ ਤੱਕ ਕੱਟ ਲੱਗ ਗਿਆ, ਤੁਹਾਡੀ ਲਾਈਟ ਨੌ ਵਜੇ ਬੰਦ ਹੋਣੀ ਸੀ, ਜਿਹੜੀ ਬਾਰੀਆਂ ਨੌ ਵਜੇ ਚੱਲਣੀਆਂ ਸੀ ਉਹਨਾਂ ਦੇ ਵੀ ਦੋ ਘੰਟੇ ਦਾ ਕੱਟ ਆ, ਉਹ ਗਿਆਰਾਂ ਵਜੇ ਤੋਂ ਬਾਅਦ ਲਾਈਟ ਆਊਗੀ। ਹੁਣ ਉਹ ਪਰਲਾ ਕਿਆਰੇ 'ਚ ਆਪਣੇ ਘੰਟੇ ਦੀ ਕਸਰ ਰਹਿੰਦੀ ਸੀ, ਇਹ 'ਚ ਦੋ ਘੰਟੇ ਦੀ ਸੀਗੀ। ਮੈਨੂੰ ਹੁਣ ਹਰੇਕ ਕਹਿੰਦਾ ਕਹਿੰਦਾ ਪਹਿਲਾਂ ਇੱਕ ਨੂੰ ਛੱਡਣਾ ਸੀ, ਵੀ ਪਹਿਲਾਂ ਇੱਕ ਪਾਸੇ ਵਾਲਾ ਭਰ ਲੈਣਾ ਸੀ। ਆਪਾਂ ਆਪਦੀ ਜਗ੍ਹਾ ਸਹੀ ਸੀ ਵੀ ਅੱਠ ਘੰਟੇ ਦੀ ਬਾਰੀ ਆ, ਇੱਕ ਕਿਆਰਾ ਪੰਜ ਘੰਟੇ 'ਚ ਭਰ ਜਾਂਦਾ, ਵੀ ਚੱਲ ਪੰਜ ਘੰਟੇ 'ਚੋਂ ਪਰਲਾ ਭਰ ਜੂਗਾ, ਵੀ ਇੱਧਰ ਲਾ ਮੋਟਰ ਨੇ ਭਰ ਦੇਣਾ, ਵੀ ਦੋਨਾਂ ਮੋਟਰਾਂ ਦਾ ਇੱਕ 'ਚ ਪਾਉਣ ਨੂੰ ਫਿਰ ਵਿਚਾਲਲੀ ਵੱਟ ਖਰ ਜਾਂਦੀ ਹੈ ਯਾਰ, ਵੀ ਵਿਚਾਲੇ ਵੱਟ ਤੋੜ ਕੇ ਪਰਲੇ ਪਾਸੇ ਪਾਣੀ ਕੱਢਦੇ, ਤੁਹਾਨੂੰ ਪਤਾ ਕੱਚੀਆਂ ਵੱਟਾਂ ਹੁੰਦੀਆਂ ਨੇ। ਮੈਂ ਉਹ ਚੱਕਰ 'ਚ ਦੋਨਾਂ ਦਾ ਅਲੱਗ-ਅਲੱਗ ਛੱਡ ਲਿਆ, ਦੋ ਹੀ ਰਹਿ ਗਏ। ਹੁਣ ਕੱਲ੍ਹ ਤੇ ਗਿਆ ਕੰਮ, ਕੱਲ੍ਹ ਨੂੰ ਹੁਣ ਆਇਆ ਵੀ ਚਲੋ ਪਾਣੀ ਘੁੰਮਿਆ ਹੋਇਆ, ਛੇਤੀ ਹੋ ਜੂ ਕੱਲ੍ਹ ਨੂੰ। ਬਾਕੀ ਜੋ ਪਰਮਾਤਮਾ ਜੋ ਭਾਵੇ, ਪਰਮਾਤਮਾ ਨੂੰ ਉਹੀ ਹੋਣਾ, ਬੰਦਾ ਤਾਂ ਇੱਕ ਕਰ ਸਕਦਾ, ਨਹੀਂ ਹੋਇਆ ਤਾਂ ਨਾ ਸਹੀ, ਕੱਲ੍ਹ ਨੂੰ ਸਹੀ, ਜਿੱਥੇ ਇੰਨੇ ਦਿਨਾਂ ਦੇ ਰੁਕੇ ਹੋਏ ਆ। ਮੈਂ ਤਾਂ ਟਰੈਕਟਰ ਵੀ ਲਿਆਇਆ ਸੀ, ਟਰੈਕਟਰ ਵੀ ਲਿਆਇਆ ਸੀ, ਰਹਿ ਗਿਆ ਵਿੱਚ ਵਿਚਾਲੇ ਹੀ ਕੰਮ ਭਾਈ। ਚਲੋ ਹੁਣ ਉਧਰ ਕਰ ਦਈਏ ਨੱਕੇ, ਜੇ ਕਿਤੇ ਰਾਤ ਬਰਾਤੇ ਆ ਜਾਵੇ, ਪਾਣੀ ਤਾਂ ਪੂਰਾ ਹੋਊ ਉਧਰ, ਕੱਦੂ ਤਾਂ ਆਪਾਂ ਦਿਨੇ ਹੀ ਕਰਾਂਗੇ ਹੁਣ। ਇੱਕ ਵਾਰੀ ਸਾਰੇ ਬੰਦੇ ਇਹ ਰਾਏ ਦਿਓ, ਚਲੋ ਅੱਜ ਤਾਂ ਹੁਣ ਆਪਾਂ ਨਹੀਂ ਕਰਨਾ ਇਦਾਂ, ਵੀ ਜਿਵੇਂ ਹੁਣ ਮੰਨ ਲਓ ਇਹ ਕਿਆਰਾ ਘੱਟੋ ਘੱਟ ਅੱਸੀ ਪਰਸੈਂਟ ਭਰਿਆ ਹੋਇਆ, ਵੀਹ ਪਰਸੈਂਟ ਰਹਿੰਦਾ, ਤੇ ਇਹਦੇ ਵਿੱਚ ਹਲ ਫੇਰਨੇ ਬਣਦੇ ਸੀ ਕਿ ਨਹੀਂ ਫੇਰਨੇ ਬਣਦੇ ਸੀ? ਮੇਰਾ ਮਨ ਸੀਗਾ ਵੀ ਹਲ ਫੇਰ ਦਈਏ ਤੇ ਜਿਹੜਾ ਰਹਿ ਗਿਆ ਉਹ ਰਹਿ ਜਾਊਗਾ, ਵੀ ਕੱਲ ਨੂੰ ਜਦੋਂ ਲਾਈਟ ਆਊਗੀ ਉਦੋਂ ਦੁਬਾਰਾ ਵੀ ਮੰਨ ਲਾ ਭਰਨ ਤੋਂ ਬਾਅਦ ਫੇਰ ਕੱਦੂ ਇੱਕ ਵਾਰੀ ਹਲ ਫੇਰ ਕੇ ਸੁਹਾਗਾ ਮਾਰ ਦਾਂਗੇ। ਇੱਥੇ ਪਤਾ ਲੱਗਦਾ ਸਵੇਰੇ ਇੰਨਾ ਬੱਦਲ ਸੀ, ਰਹੇ ਰੱਬ ਦਾ ਨਾਂ ਪੂਰਾ। ਮੈਂ ਕਹਿੰਦਾ ਸਵੇਰੇ ਮੰਨ ਲਓ ਤੁਸੀਂ ਸਾਢੇ ਕੁ ਪੰਜ ਤੋਂ ਲੈ ਕੇ ਦਸ ਵਜੇ ਤੱਕ ਹਨੇਰਾ ਹੋਇਆ ਰਿਹਾ ਪੂਰਾ ਫੁੱਲ। ਉਹ ਚੱਕਰ 'ਚ ਲਾਈਟ 'ਚ ਵੀ ਫਲਟ ਪਿਆ, ਮੋਟਰ ਵਾਲੀ ਲਾਈਟ ਵੀ ਨਹੀਂ ਆਈ ਕੱਲ ਦੀ। ਅੱਜ ਮੰਨ ਲਓ ਸਵੇਰੇ ਆਉਣੀ ਸੀ ਬਾਰੀ, ਨਾ ਸੌਰੀ ਦੁਪਹਿਰੇ, ਤੇ ਕੱਲ ਜਿਹੜਾ ਕੱਟ ਲਾਇਆ ਸੀ ਕਹਿੰਦੇ ਸਵੇਰੇ ਪੂਰੀ ਕਰ ਦਾਂਗੇ, ਸਵੇਰੇ ਘੰਟਾ ਕੁ ਲਾਈਟ ਚੱਲੀ, ਮੁੜ ਕੇ ਲਾਈਟ ਹੀ ਨਹੀਂ ਆਈ। ਉਦੋਂ ਬਾਅਦ ਉਹ ਹੁਣ ਫੋਨ ਕਰਿਆ ਸੀ, ਕਹਿੰਦੇ ਫਲਟ ਪਿਆ ਹੋਇਆ। ਫਲਟ ਦੇ ਚੱਕਰ 'ਚ ਮੰਨ ਲਓ ਲਾਈਟ ਕਹਿੰਦੇ ਐਤਵਾਰ ਆ, ਬੰਦੇ ਛੁੱਟੀ ਤੇ ਆ, ਤੁਹਾਨੂੰ ਪਤਾ ਹੁਣ ਸਰਕਾਰੀ ਭਰਤੀ ਹੈ ਨਹੀਂ, ਪ੍ਰਾਈਵੇਟ ਮੁੰਡੇ ਰੱਖੇ ਆ ਬਿਜਲੀ ਵਾਲਿਆਂ ਦੇ, ਉਹ ਅੱਜ ਛੁੱਟੀ ਤੇ ਨੇ ਜ਼ਿਆਦਾਤਰ ਬੰਦੇ। ਇੱਕ ਵਿਚਾਰੇ ਦੇ ਲੰਬੜਦਾਰ ਦੇ ਜਿਵੇਂ ਆਪਣੇ ਵਾਲੇ ਟਰਾਂਸਫਾਰਮ ਦੇ ਉੱਧਰ ਫੇਸ ਉੱਡ ਜਾਂਦੇ ਸੀ, ਉਵੇਂ ਹੀ ਲੰਬੜਦਾਰ ਦੇ ਟਰਾਂਸਫਾਰਮ ਉੱਥੇ ਮੋਟਰ ਤੇ ਕੱਲੀ ਮੋਟਰ ਆ ਉਹਦੀ ਟਰਾਂਸਫਾਰਮ ਤੇ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਰੱਬ ਜਾਣਦਾ। ਜਿਹੜੀ ਉੱਪਰੋਂ ਇਲੈਵਨ ਕੇ ਵੀ ਦੇ ਜੈਂਪਰ ਲੱਗੇ ਹੁੰਦੇ ਜਿਹੜੇ ਟਰਾਂਸਫਾਰਮ ਦੇ ਵਿੱਚ ਘੁੱਗੀਆਂ ਉੱਪਰਲੀਆਂ ਦੇ ਵਿੱਚ ਦੀ ਕਰੰਟ ਆਉਂਦਾ ਹੁੰਦਾ, ਉਹ ਵੀ ਤਿੰਨੇ ਤੋੜਤੀਆਂ।
ਤੇ ਜਿਹੜੀ ਉਸ ਤੋਂ ਬਾਅਦ ਟਰਾਂਸਫਾਰਮ ਦੇ ਵਿੱਚੋਂ ਲੀਡਾਂ ਨਿਕਲ ਕੇ ਬਾਹਰ ਜਿਹੜੀ ਕੇਬਲ ਨੂੰ ਆਉਂਦੀ ਹੁੰਦੀ ਆ, ਉਹ ਵੀ ਤਿੰਨੇ ਕੀਲੀਆਂ ਹੀ ਪੱਟਤੀਆਂ, ਨਾ ਉੱਪਰਲੀਆਂ ਘੁੱਗੀਆਂ ਦੀਆਂ ਨੇ, ਨਾ ਹੇਠਾਂ ਜਿਹੜੀਆਂ ਕੀਲੀਆਂ ਹੁੰਦੀਆਂ ਉਹ ਪਤਾ ਨਹੀਂ ਕਿੱਧਰ ਚਲੇ ਗਈਆਂ, ਸਮਝੋ ਬਾਹਰ ਆ ਕੰਮ। ਇੰਨੀ ਜ਼ੋਰ ਨਾਲ ਪੜਾਕਾ ਪਿਆ, ਟਰਾਂਸਫਾਰਮ ਦੀ ਕੋਈ ਤਾਰ ਨਹੀਂ ਛੱਡੀ, ਸਾਰੀਆਂ ਹੀ ਉਡਾਤੀਆਂ ਤਾਰਾਂ। ਹੁਣ ਸੱਦਿਆ ਬੰਦੇ, ਜਿਹੜੇ ਬੰਦੇ ਆਪਣੇ ਟਰਾਂਸਫਾਰਮਰ ਧਰ ਕੇ ਪ੍ਰਾਈਵੇਟ ਆ ਮੁੰਡੇ, ਉਹ ਮੈਂ ਕਿਹਾ ਯਾਰ ਇੱਕ ਵਾਰੀ ਚੈੱਕ ਕਰ ਜਾਓ ਆ ਕੇ, ਨਹੀਂ ਤਾਂ ਫਿਰ ਕੱਲ ਨੂੰ ਧਰਨ ਵਾਲਾ ਬਣੂਗਾ ਇਹ, ਕਿਉਂ ਇਹ ਤਾਂ ਹੁਣ ਆਪਣੇ ਤਾਂ ਉਧਰ ਚੌਲ ਵੀ ਨਹੀਂ ਸੀ ਲੱਗੇ, ਇਹ ਤਾਂ ਵਿਚਾਰੇ ਦੇ ਚੌਲ ਲੱਗੇ ਹੋਏ ਨੇ, ਮੁੜ ਕੇ ਫਿਰ ਔਖਾ ਹੋ ਜਾਂਦਾ। ਆਪਾਂ ਆਏ ਸੀ, ਮੈਂ ਕਿਹਾ ਹੁਣ ਚੱਲ ਅੱਜ ਰਿਓ ਪਵਾ ਲਈਏ, ਵਿਹਲੇ ਹੀ ਆ, ਹਜੇ ਕਿਹੜਾ ਕੋਈ ਆਇਆ। ਜੇ ਲਾਈਟ ਆਉਂਦੀ ਫਿਰ ਤਾਂ ਆਪਾਂ ਕੱਦੂ ਕੁੱਦੂ ਕਰਨਾ ਸੀਗਾ। ਜਾਨੂੰ ਮੈਂ ਕਿਹਾ ਇੱਕ ਪਾਸੇ ਰਿਓ ਪਾਉਨੇ ਆ। ਸੱਦਿਆ ਸ਼ਿਵ ਜੀ ਨੂੰ, ਕੱਲ ਬਿਠਾ ਕੇ ਗਏ ਪੈਪ ਕੋਲ ਜਿਹੜੇ ਬੰਦੇ ਨੂੰ, ਹੁਣ ਪਾ ਦਈਏ ਦੋ ਤਿੰਨ ਕਸੈਲੇ। ਨਵੇਂ ਖੇਤ ਨੇ ਜਿਹੜੇ ਐਤਕੀ ਪਹਿਲੀ ਵਾਰੀ ਲਾਇਆ ਦੋ ਕਿਆਰੇ, ਇਹਨਾਂ 'ਚ ਪਾਣੀ ਤਾਂ ਨਹੀਂ ਹਜੇ, ਮੰਨ ਲਓ ਵੀ ਰੋਜ਼ ਹੀ ਪਾਉਣਾ ਪੈਂਦਾ ਇੱਕ ਤਰ੍ਹਾਂ ਦਾ। ਰਿਓ ਪਾਉਣ ਲੱਗਿਆ ਹੋਇਆ ਸ਼ਿਵ ਜੀ, ਨਾਲ ਜਿੰਕ ਮਿਲਾ ਕੇ ਪਾਈ ਆ ਡੇਢ ਕਿੱਲੇ 'ਚ ਮੰਨ ਲਓ ਆਪਾਂ ਦੋ ਥੈਲੇ, ਪੌਣੇ ਕੁ ਦੋ ਥੈਲੇ ਯੂਰੀਏ ਦੇ ਤੇ ਤਿੰਨ ਥੈਲੀਆਂ ਜਿੰਕ ਦੀਆਂ। ਪੰਜ ਕਿਲੋ ਦੀ ਥੈਲੀ ਹੁੰਦੀ ਹੈ, ਸਾਢੇ ਸੱਤ ਕਿਲੋ ਮੰਨ ਲਓ ਕਿੱਲੇ ਦੀ ਜਿੰਕ ਪਾਤੀ ਆਪਾਂ। ਤੇ ਬਾਕੀ ਪਹਿਲਾਂ ਹੀ ਰਿਓ ਆ ਇਹ। ਅੱਜ ਅੱਠ ਨੌ ਦਿਨ ਹੋ ਗਏ ਝੋਨਾ ਲੱਗੇ ਨੂੰ, ਡਾਲ ਤਾਂ ਪਹਿਲਾਂ ਨਾਲੋਂ ਡਬਲ ਕਰ ਗਿਆ। ਬਾਕੀ ਦੇਖਦੇ ਆਂ, ਵੱਟਾਂ ਤੇ ਵੀ ਕੱਖ ਜ਼ਿਆਦਾ ਹੋ ਗਏ, ਜਿਹੜੀਆਂ ਅੱਗੇ ਝੋਨੇ ਵਾਲੇ ਵੱਟਾਂ ਉਹਨਾਂ ਤੇ ਨਹੀਂ ਹੁੰਦੇ, ਇਹਨਾਂ ਤੇ ਦੋ ਕੱਚੀਆਂ ਵੱਟਾਂ ਤੇ ਬਹੁਤ ਕੱਖ ਹੋਇਆ। ਦੇਖਦੇ ਆਂ ਹੁਣ ਗਾਂਹ ਕੀ ਕਰਦੇ ਆ, ਇਹਦਾ ਸਪਰੇਅ ਮਾਰ ਦਾਂਗੇ। ਜਿੰਕ ਤੇ ਯੂਰੀਏ ਦਾ ਮੇਲ ਹੁੰਦੀ ਸਾਰ ਹਜੇ ਮੰਨ ਲਓ ਆ ਤਿੰਨ ਕਿਆਰਿਆਂ 'ਚ ਪਾਇਆ, ਇੱਧਰ ਜੰਮ ਵੀ ਗਿਆ, ਜੰਮਣ ਲੱਗ ਗਿਆ, ਯਾਨੀ ਫੁੱਟ ਤਾਂ ਜਾਂਦਾ, ਪਰ ਸਲਾਬ ਜੀ ਹੋ ਕੇ ਡਲੀਆਂ ਬਣਨ ਲੱਗ ਗਈਆਂ ਇਹਦੀਆਂ। ਵੱਧ ਤੋਂ ਵੱਧ ਅੱਧਾ ਘੰਟਾ ਹੋਇਆ ਨਹੀਂ ਹੋਣਾ ਇਹਨੂੰ ਰਲਾਏ ਨੂੰ। ਪਾਣੀ ਸੂਟਾ ਮਾਰਨ ਲੱਗ ਗਿਆ ਇੱਧਰ ਵੀ। ਇੱਧਰੋਂ ਸੋਹਣਾ ਕਿੰਨਾ ਲੱਗਦਾ ਸ਼ਿਪ ਦੇ ਵਾਲੇ ਪਾਸੇ ਨੂੰ। ਕਿ ਯਾਰ ਚੀਜ਼ ਦੱਸਿਓ, ਰਾਇ ਦਿਓ ਆਪੋ ਆਪਣੀ। ਆਹਾ ਝੋਨਾ ਤੇ ਆਹਾ ਝੋਨਾ ਇੱਕੋ ਦਿਨ ਦਾ ਲੱਗਿਆ ਹੋਇਆ ਇਹ। ਇਹ ਜਿੰਨੇ ਡੱਕੇ ਲਾਏ ਸੀ ਓਨੇ ਹੀ ਖੜੇ ਆ, ਵਧਿਆ ਨਹੀਂ। ਅੱਜ ਇਹ ਹੋ ਗਿਆ ਮੰਨ ਲਓ ਬਾਰਾਂ ਦਿਨਾਂ ਦਾ ਝੋਨਾ। ਇਹ ਕੀ ਚੱਕਰ ਆ? ਪਾਇਆ ਇਹ ਚ ਵੀ ਆਪਾਂ ਕੁਛ ਨਹੀਂ ਸੀ ਅਜੇ ਤੱਕ, ਇਹ ਚ ਵੀ ਕੁਛ ਨਹੀਂ ਸੀ ਪਾਇਆ। ਇਹ ਸ਼ਾਹ ਕਾਲਾ ਖੜਾ, ਆਹ ਪੀਲਾ ਖੜਾ, ਉਹ ਹਜੇ ਇਹਦੇ ਨਾਲੋਂ ਪਰਲਾ ਕਿਆਰਾ ਥੋੜਾ ਜਿਹਾ ਵੱਧ ਆ, ਜਿਵੇਂ ਜਿਹਦੇ ਚ ਮੰਨ ਲਓ ਆਪਾਂ ਦੋ ਡੱਕੇ ਲਾਏ ਸੀ ਤਾਂ ਤਿੰਨ ਤਿੰਨ ਹੋਏ ਹੋਣਗੇ, ਪਰਲੇ ਦੇ ਵਿੱਚ ਹਜੇ ਚਾਰ ਚਾਰ ਡੱਕੇ, ਮੰਨ ਲਓ ਡਬਲ ਹੋ ਗਿਆ। ਇਹਦੇ 'ਚ ਨਹੀਂ ਸਮਝ ਲੱਗੀ ਕੀ ਚੱਕਰ ਹੋਇਆ, ਉਹ ਵੀ ਪੀਲਕ ਜੀ 'ਚ ਖੜਾ ਇਹ। ਬਾਕੀ ਅੱਜ ਆਪਾਂ ਜਿੰਕ ਤੇ ਯੂਰੀਆ ਪਾਈ ਆ, ਲੱਗ ਜੂ ਆਪਾਂ ਨੂੰ ਦੋ ਚਾਰ ਦਿਨ 'ਚ ਪਤਾ ਕੀ ਰਿਜ਼ਲਟ ਦਿੰਦਾ ਇਹ। ਵੈਸੇ ਸਮਝ ਨਹੀਂ ਲੱਗੀ ਨਾ ਤੁਰਨ ਦੀ ਵਜ੍ਹਾ ਕੀ ਹੈ, ਝੋਨਾ ਤੁਰਿਆ ਕਿਉਂ ਤੋਂ ਨਹੀਂ ਹੈਗਾ ਹਜੇ ਤੱਕ। ਦੇਖਦੇ ਆ, ਤੁਸੀਂ ਜ਼ਰੂਰ ਦੱਸਿਓ ਕਮੈਂਟ 'ਚ ਬਾਈ ਵੀ ਕੀ ਵਜ੍ਹਾ ਹੋ ਸਕਦੀ ਹੈ। ਕਿਤੇ ਸਿਉਂਕ ਸਿਉਂਕ ਵਾਲਾ ਚੱਕਰ, ਸਿਉਂਕ ਨਾਲ ਪਰ ਬੂਟਾ ਸੁੱਕਦਾ ਹੁੰਦਾ ਨਾ, ਆਪਾਂ ਕਦੇ ਸਿਉਂਕ ਵਾਲੀ ਦਵਾਈ ਪਾਈ ਤਾਂ ਹੈ ਨਹੀਂ। ਜੇ ਤੁਸੀਂ ਰਾਏ ਦਿੰਦੇ ਹੋ ਤਾਂ ਆਪਾਂ ਪਾ ਵੀ ਦੇਵਾਂਗੇ, ਕੋਈ ਚੱਕਰ ਨਹੀਂ। ਅੱਜ ਤੱਕ ਤਾਂ ਕਦੇ ਲੋੜ ਪਈ ਨਹੀਂ ਆਪਾਂ ਨੂੰ ਸਿਉਂਕ ਵਾਲੀ ਦਵਾਈ ਦੀ। ਦੱਸਿਓ ਜ਼ਰੂਰ ਬਾਈ ਬਣ ਕੇ ਨਾ ਵੀ ਕੀ ਵਜ੍ਹਾ ਹੋ ਸਕਦੀ ਹੈ, ਕਿਉਂ ਉੱਕਣੇ ਇਕੱਲਾ ਇਕੱਲਾ ਡੱਕਾ ਹੀ ਖੜਾ ਇਹ।
ਜਿਵੇਂ ਲੋਕਾਂ ਦੀਆਂ ਵੀਡੀਓ ਦੇਖਦੇ ਆ, ਰੀਲਾਂ ਵੀ ਝੋਨਾ ਵਾਹੁਣਾ ਪੈ ਗਿਆ, ਐ ਹੋ ਗਿਆ, ਕਿਤੇ ਆਪਾਂ ਨੂੰ ਨਾ ਵਾਹੁਣਾ ਪੈ ਜਾਵੇ ਇਹ। ਬਾਈ ਬਣ ਕੇ ਰਾਇ ਜ਼ਰੂਰ ਦਿਓ, ਦੱਸਿਓ ਹਨਾ। ਆ ਗਈ ਭਾਈ ਲਾਈਟ, ਚੌਵੀ ਘੰਟਿਆਂ ਬਾਅਦ ਆਈ ਆ। ਕੱਲ ਇਹ ਵੇਲੇ ਬੰਦ ਹੋਈ ਸੀ, ਹੁਣ ਆਈ ਆ। ਹੁਣ ਮੈਨੂੰ ਲੱਗਦਾ ਦਿਨ ਵਾਲੀ ਵਾਰੀ ਤਾਂ ਖਾ ਗਏ, ਰਾਤ ਨੂੰ ਚੱਲੂਗੀ। ਅੱਜ ਸੀਗੀ ਡਬਲ ਵਾਰੀ ਤੇ ਦੁਪਹਿਰੇ ਮੰਨ ਲਓ ਇੱਕ ਤੋਂ ਨੌ ਚੱਲਣੀ ਸੀ, ਨੌ ਤੋਂ ਫਿਰ ਤੜਕੇ ਪੰਜ ਵਜੇ ਤੱਕ। ਹੁਣ ਲਾਈਟ ਆਈ ਆ ਸਮਝ ਲਓ ਸਾਢੇ ਸੱਤ ਵਜੇ, ਤੇ ਦਿਨ ਵਾਲੀ ਵਾਰੀ ਤਾਂ ਗਏ ਖਾ। ਹੁਣ ਰਾਤ ਨੂੰ ਸਾਰੀ ਰਾਤ ਚੱਲ ਜਵੇ, ਫਿਰ ਤਾਂ ਕੱਦੂ ਸਵੇਰ ਤੱਕ ਜਿਹੜੇ ਪਰਲੇ ਦੋ ਤਿੰਨ ਕਿਆਰੇ ਉਹ ਤਾਂ ਫਿਰ ਨੇੜੇ ਲੱਗ ਜਾਣਗੇ। ਬਾਕੀ ਪ੍ਰਮਾਤਮਾ ਹੱਥ, ਦੇਖੋ ਕਿਆ ਬਣਦਾ, ਚੱਲੀ ਜਾਣੀ ਏ। ਲੰਬੜਦਾਰ ਦੇ ਵਿਚਾਰੇ ਦੇ ਹੁਣ ਪਾਣੀ ਵੀ ਕੱਲ ਨੂੰ ਫਰਕ ਪੈ ਜਾਣਾ, ਦਿਨੇ ਟਰਾਂਸਫਾਰਮ ਦਾ ਕੰਮ ਕਰਾਊਗਾ, ਉਸ ਤੋਂ ਬਾਅਦ ਫੇਰ ਕਿਤੇ ਮੋਟਰ ਚੱਲੂਗੀ। ਬਾਕੀ ਜੇ ਮੀਂਹ ਪੈ ਗਿਆ ਜਦ ਤੱਕ ਤਾਂ ਕਹਿਣਾ ਕੀ ਆ। ਆ ਗਏ ਜੀ ਦੂਜੀ ਮੋਟਰ ਤੇ, ਮੈਂ ਕਿਹਾ ਚਲਾ ਦਈਏ ਅੱਜ ਇਹ, ਜਿਹਦਾ ਟਰਾਂਸਫਾਰਮ ਸੜਿਆ ਹੋਇਆ ਸੀ, ਕੱਲ ਰੱਖਿਆ ਸੀ, ਕੱਲ ਫੇਰ ਚਲਾਈ ਨਹੀਂ ਸੀ ਆਪਾਂ, ਚੱਕਰ ਚੁੱਕਰ ਪੁੱਠੇ ਸੀਗੇ, ਸਹੀ ਕਰਨ ਵਾਲੇ ਸੀ। ਹੁਣ ਅੱਜ ਲਾਈਟ ਹੁਣ ਆ ਗਈ, ਮੈਂ ਕਿਹਾ ਹੁਣ ਚਲਾ ਹੀ ਦਈਏ। ਖੇਤ ਗਿੱਲੇ ਆ, ਕੁਛ ਤਾਂ ਹੋਊਗਾ ਹੀ, ਨੇੜੇ ਲੱਗੂ ਮਾੜਾ ਮੋਟਾ। ਵਾਹਿਗੁਰੂ ਸਤਨਾਮ। ਇੱਥੇ ਅੱਗੇ ਪਿਛਲੇ ਸਾਲ ਜਾਨਵਰ ਬੜਾ ਖਤਰਨਾਕ ਸੀ, ਇੱਥੇ ਕੁ ਨਿਕਲਿਆ ਸੀ ਕਿਤੋਂ। ਹਜੇ ਤੱਕ ਤਾਂ ਬਚਾ ਭਾਈ, ਵਾਹਿਗੁਰੂ ਸਤਨਾਮ, ਬਾਬਾ ਭਲਾ ਕਰੀਂ। ਚਲਾ ਦੇ ਮੋਟਰ, ਪਹਿਲਾਂ ਗ੍ਰਿਪ ਸਹੀ ਕਰੀਏ। ਗ੍ਰਿਪ ਸਪਾਰਕ ਮਾਰਦਾ ਥੋੜਾ ਜਿਹਾ ਪਿੱਛੇ ਆ। ਕਰਤਾ ਜੀ ਗ੍ਰਿਪ ਸੈੱਟ, ਗਈ ਢਿੱਲ ਚੱਕੀ, ਹੁਣ ਚਲਾਉਣੇ ਆ। ਚੱਲ ਪਈ ਜੀ, ਦੇਖੀਏ ਬਾਹਰ ਨਿਕਲ ਕੇ ਪਾਣੀ ਚੱਕ ਲਿਆ ਹੁਣ, ਨਹੀਂ ਤਾਂ ਅੱਜ ਨੂੰ ਹੁਣ ਨੂੰ ਨਾ ਚੌਲਾਂ ਨੇ ਬੂਝਾ ਮਾਰ ਜਾਣੇ ਮੇਰੇ ਹਿਸਾਬ ਨਾਲ। ਪਿਛਲੇ ਮਹੀਨੇ ਆਪਾਂ ਬਾਰਾਂ ਤਰੀਕ ਨੂੰ ਪਾਣੀ ਛੱਡਿਆ ਸੀ, ਬਾਰਾਂ ਤੋਂ ਬਾਅਦ ਮੁੜ ਕੇ ਦੁਬਾਰਾ ਬਾਰਾਂ ਆਉਣ ਵਾਲੀ ਹੋ ਗਈ। ਅੱਜ ਸੱਤ ਤਰੀਕ ਆ ਜੁਲਾਈ ਦੀ, ਤੇ ਹੁਣ ਤੁਸੀਂ ਆਪ ਦੇਖੋ ਵੀ ਕਦੋਂ ਆ ਕੇ ਕੰਮ ਓਕੇ ਹੋਇਆ। ਚੱਲ ਪਈ ਜੀ, ਚੱਕ ਲਿਓ ਪਾਣੀ। ਇਧਰ ਨੇ ਚਾਰ ਕਿਆਰੇ ਆਪਣੇ, ਤੇ ਪਹਿਲਾ ਕਿਆਰਾ ਭਰ ਕੇ ਉਹਦੇ ਵਿੱਚ ਦੀ ਫਿਰ ਦੂਜਾ ਕਿਆਰਾ, ਇੱਧਰ ਵੀ ਫਿਰ ਆਈ ਆ, ਪਹਿਲਾ ਕਿਆਰਾ ਭਰ ਕੇ ਫਿਰ ਵਿੱਚ ਦੀ ਦੂਜਾ ਕਿਆਰਾ। ਵੈਸੇ ਆਪਾਂ ਕੀ ਕਰਦੇ ਹੁੰਦੇ ਆ, ਪਹਿਲਾਂ ਆਹ ਕਿਆਰਾ ਕਰ ਲਈਦਾ, ਫਿਰ ਇਹਦੇ ਪਿੱਛੇ ਵਾਲਾ, ਉਹਦੇ ਪਿੱਛੇ ਵਾਲੇ ਦੇ ਵਿੱਚ ਦੀ ਫਿਰ ਉਹਦੇ ਇਹਦੇ ਪਿੱਛੇ ਵਾਲਾ, ਕਿਉਂ ਫਿਰ ਟਰੈਕਟਰ ਕੱਢਣਾ ਸੌਖਾ ਰਹਿੰਦਾ ਇੱਧਰ ਨੂੰ ਬਾਹਰ, ਤੇ ਐਂ ਲੋਟ ਆਉਂਦਾ ਇਹ। ਚਲੋ ਚੱਲਦੇ ਹੁਣ ਘਰ ਨੂੰ, ਰੋਟੀ ਪਾਣੀ ਖਾ ਕੇ ਦੋ ਘੰਟੇ ਤੱਕ ਆਵਾਂਗੇ ਟਰੈਕਟਰ ਲੈ ਕੇ। ਅੱਜ ਸਾਰੀ ਰਾਤ ਫਿਰ ਬੁਗਚੂ ਵੱਜੂਗਾ, ਸਾਰੀ ਰਾਤ ਲਾਣੀ ਪੜੇਗੀ, ਕਿਉਂ ਉਧਰ ਵੀ ਦੋ ਕਿਆਰੇ ਹੋ ਜਾਣੇ ਆਪਣੇ, ਉਹ ਜਾਣੀ ਆਇਆ ਉਹ ਛੇਤੀ ਭਰ ਜਾਣਗੇ। ਇੱਧਰ ਤਾਂ ਆਪਾਂ ਕਰਾਂਗੇ ਫਿਰ ਤੜਕੇ। ਚੱਲੇ ਆ ਭਾਈ ਮੋਟਰ ਤੇ ਨੂੰ, ਪੰਪ ਤੋਂ ਤੇਲ ਪਵਾ ਕੇ ਲਿਆਏ ਸੀ, ਉੱਤੇ ਵੀਡੀਓ ਬਣਾਉਣੀ ਭੁੱਲ ਗਏ।
ਇੱਕ ਕਿਆਰਾ ਹੋ ਗਿਆ ਜੀ, ਦੂਜੇ ਕਿਆਰੇ ਦੀ ਤਿਆਰੀ ਆ, ਅੱਧੇ ਕੁ ਘੰਟੇ 'ਚ ਭਰ ਜੂ। ਟਰੈਕਟਰ ਇੱਧਰ ਕੱਢ ਲਿਆਂਦਾ, ਹੁਣ ਬਾਹਰਲੇ ਪਾਸੇ ਦੀ ਸੜਕ ਸੜਕ ਲੈ ਕੇ ਜਾਵਾਂਗੇ। ਜੇ ਮੈਂ ਕਿਹਾ ਕਿਆਰੇ ਦੇ ਵਿੱਚ ਦੀ ਕੱਢ ਲਿਆ, ਵੱਟ ਲਾਉਂਦੇ ਫਿਰਾਂਗੇ, ਉਹਦੇ ਨਾਲੋਂ ਬਿਹਤਰ ਨਾਲੇ ਤਾਂ ਮੈਂ ਕਿਹਾ ਪਾਣੀ ਪੂਣੀ ਪੀ ਆਉਂਦੇ ਮੋਟਰ ਤੇ, ਨਾਲੇ ਇੱਧਰ ਬਾਹਰ ਦੀ ਲੈ ਚੱਲਦੇ ਆ, ਫਿਰ ਵੱਟ ਵੁੱਟ ਬੰਦ ਕਰਨ ਦੀ ਲੋੜ ਨਹੀਂ ਪੈਂਦੀ। ਤਾਂ ਕਰਕੇ ਡਿਸੀਜਨ ਲਿਆ ਵੀ ਬਾਹਰ ਦੀ ਚੱਲਦੇ ਆ ਬਾਈ। ਸਮਾਂ ਹੋ ਗਿਆ ਸਵਾ ਇੱਕ ਵਜੇ ਦਾ, ਇੱਕ ਵੱਜ ਕੇ ਦਸ ਮਿੰਟ ਹੋ ਗਏ, ਦੋ ਵਜੇ ਨੂੰ ਕਿਆਰਾ ਭਰ ਜੂ। ਫੇਰ ਕਰਦੇ ਆ ਦੂਜੇ ਕਿਆਰੇ ਦਾ ਕੱਦੂ। ਤੇ ਆਪਾਂ ਆ ਗਏ ਸੀ ਦੂਜੀ ਮੋਟਰ ਤੇ ਕਿਆਰਾ ਦੇਖਣ, ਮੈਂ ਕਿਹਾ ਚੈੱਕ ਕਰ ਆਈਏ। ਮੂਹਰਲਾ ਕਿਆਰਾ ਤਾਂ ਗਿਆ ਭਰ, ਇਹ ਹੈਗੇ ਰਵੇਸਲ ਥੋੜੇ ਜਿਹੇ ਰੇਤੇ ਵਾਲੇ। ਜੇ ਆਪਾਂ ਹੁਣ ਇਹ ਕੱਦੂ ਕਰਤਾ ਮੂਹਰਲਾ, ਇਹਦੇ ਵਿੱਚ ਦੀ ਜਾਣਾ ਪਿੱਛੇ ਵਾਲੇ ਕਿਆਰੇ ਨੂੰ ਪਾਣੀ। ਹੁਣੇ ਆ ਕੇ ਚਾਲੂ ਕਰਿਆ, ਥੋੜਾ ਜਿਹਾ ਘੱਟ ਜਾਂਦਾ ਸੀ, ਪੂਰਾ ਤਰੀਕੇ ਨਾਲ ਖੋਲਤਾ, ਫਿਰ ਇਹ ਹੋ ਜਾਣਾ ਟਾਈਟ। ਮੰਨ ਲਓ ਇਹਦੇ ਵਿੱਚ ਦੀ ਪਾਣੀ ਜਾਊ, ਉਹਨੇ ਸਵੇਰ ਨੂੰ ਟਾਈਟ ਹੋ ਜਾਣਾ, ਫਿਰ ਕੱਲ ਨੂੰ ਆਪਾਂ ਲਾਉਣਾ ਦੁਪਹਿਰੋਂ ਬਾਅਦ ਝੋਨਾ। ਇਸ ਕਰਕੇ ਇਹਨੂੰ ਛੱਡਦੇ ਆ, ਉਧਰਲਾ ਹੀ ਕਰਦੇ ਆ ਜਾ ਕੇ। ਲਾਈਟ ਗਈ, ਪਟਾਕਾ ਪਿਆ ਇੱਧਰ ਆਹ ਏਰੀਏ 'ਚ, ਚੌਵੀ ਘੰਟੇ ਵਾਲੀ ਲਾਈਟ ਬੰਦ ਹੋ ਗਈ। ਤੇ ਤਾਂ ਕਰਕੇ ਮੈਂ ਕਿਹਾ ਇਹਨੂੰ ਰਹਿਣ ਦਿੰਨੇ ਆ, ਭਰ ਲੈਣ ਦੀਏ ਸਵੇਰ ਤੱਕ, ਹੈਗੇ ਹਜੇ ਚਾਰ ਘੰਟੇ, ਜੇ ਉਹਨੂੰ ਕੁਛ ਨਾ ਕੁਛ ਨੇੜੇ ਲੱਗੂ ਫਿਰ ਸਵੇਰੇੋਂ ਕਰ ਦਾਂਗੇ। ਆਪਾਂ ਉਧਰਲਾ ਕਿਆਰਾ ਕਰ ਹੀ ਆਏ ਸੀ, ਕਿਉਂ ਲਾਈਟ ਭੱਜ ਗਈ ਸੀ। ਮੈਨੂੰ ਆਏ ਸੀ, ਮੈਂ ਕਿਹਾ ਹੋਰ ਨਾ ਕਿਤੇ ਆਇਆ ਮੁੜ ਕੇ ਆਵੇ ਨਾ, ਜਿਵੇਂ ਕੱਲ ਹੋਇਆ ਸੀ। ਪਰ ਉਧਰਲਾ ਕਿਆਰਾ ਉਹ ਕਰਨ ਵਜੇ ਲਾਈਟ ਆ ਗਈ ਦਸ ਪੰਦਰਾਂ ਮਿੰਟ ਬਾਅਦ, ਆਹ ਵੀ ਕਿਆਰਾ ਭਰ ਗਿਆ ਆਪਣਾ। ਹੁਣ ਆਹ ਕਰ ਦਈਏ ਕੱਦੂ। ਟਾਈਮ ਹੋ ਗਿਆ ਢਾਈ ਵਜੇ ਦਾ। ਜਾਨੂੰ ਆਹ ਕਿਆਰਾ ਕਰਕੇ ਨਾ ਜਾਨੂੰ ਉਧਰ ਆਪਣਾ ਦੂਆ ਕਿਆਰਾ ਭਰ ਜਾਣਾ, ਦਿਨ ਚੜ੍ਹਦੇ ਨੂੰ ਚਾਰ ਕਿਆਰੇ ਹੋ ਜਾਣੇ ਆ। ਜੇ ਕਿਤੇ ਮੈਂ ਕਹਿੰਦਾ ਦੋ ਘੰਟੇ ਲਾਈਟ ਹੋਰ ਵੱਧ ਦੇ ਦੇਣ, ਸੱਤ ਕੁ ਵਜੇ ਤੱਕ ਨਜ਼ਾਰਾ ਆ ਜੇ। ਫਿਰ ਇੱਧਰ ਇੱਕ ਛੋਟਾ ਜਿਹਾ ਕਿਆਰਾ ਹੋਰ ਆ, ਉਹ ਵੀ ਹੋ ਜੂ, ਫਿਰ ਪਨੀਰੀ ਵਾਲਾ ਰਹਿ ਜੂ ਇਕੱਲਾ, ਤੇ ਕੀਲਾ ਥਾਂ ਉੱਧਰ ਰਹਿ ਜੂਗਾ। ਬਾਕੀ ਜੋ ਵਾਹਿਗੁਰੂ ਨੂੰ ਪ੍ਰਮਾਤਮਾ ਨੂੰ ਮਨਜ਼ੂਰ ਆ ਹੋਣਾ ਤਾਂ ਉਹੀ, ਆਪਾਂ ਤਾਂ ਇੱਕ ਗੈਸ ਹੀ ਲਾ ਸਕਦੇ ਆ ਬਈ ਐਂ ਹੋ ਜਵੇ, ਐਂ ਹੋ ਜਵੇ। ਹੁਣ ਕਰਦੇ ਆ ਕਿਆਰਾ। ਚੱਪਲੀ ਖੋ ਗਈ ਸੀ ਉੱਥੇ, ਸਿਆਪਾ ਖੜਾ ਹੋ ਗਿਆ ਸੀ, ਲੱਭ ਕੇ ਲਿਆ ਗਾਰੇ ਨਾਲ ਲਿਬੜੀ ਹੋਈ ਚੱਪਲੀ ਡੇਪੀ ਥੱਲੇ ਮਸਾਂ ਲੱਭੀ ਆ ਉੱਥੇ। ਕਰਤੇ ਜੀ ਦੋਨੇ ਕਿਆਰੇ, ਇੱਕ ਕਿਆਰਾ ਉੱਧਰ ਹੋ ਗਿਆ, ਇੱਕ ਦੋ ਇੱਧਰ ਹੋ ਗਏ, ਤਿੰਨ ਕਿਆਰੇ ਹੋ ਗਏ। ਸਮਾਂ ਹੋ ਗਿਆ ਸਵਾ ਚਾਰ ਵਜੇ ਦਾ। ਹੁਣ ਆਪਣਾ ਉੱਧਰ ਕਿਆਰਾ ਚੈੱਕ ਕਰਕੇ ਆਉਨੇ ਆ ਬਈ ਭਰਿਆ ਤਾਂ ਨਹੀਂ ਹੈਗਾ। ਜੇ ਨਾ ਭਰਿਆ ਫਿਰ ਚੱਲਦੇ ਆ ਘੰਟਾ ਘਰ ਨੂੰ, ਚਾਹ ਚੂ ਪੀ ਕੇ ਫਿਰ ਦੁਬਾਰਾ ਮੁੜਿਆ ਨਾਲ ਦਿਨ ਚੜ੍ਹ ਜੂ ਜਾਨੂੰ। ਸਾਰੀ ਰਾਤ ਹੀ ਲੰਘ ਗਈ, ਪਰ ਹੁਣ ਕੰਮ ਨਿਬੜਨ ਵਾਲਾ ਹੋ ਗਿਆ ਪੂਰਾ ਐਨ। ਦੋਨੇ ਕਿਆਰੇ ਟੌਪ ਕਲਾਸ ਹੋ ਗਏ। ਰਾਤ ਨੂੰ ਸੁਹਾਗੇ ਦਾ ਥੋੜਾ ਜਿਹਾ ਔਖਾ ਹੁੰਦਾ, ਪਰ ਮਾਰਤਾ ਫਿਲਹਾਲ ਤਾਂ ਨਹੀਂ ਰਹਿਣ ਦਿੱਤੀ ਢਲੀ ਕੋਈ, ਬਾਕੀ ਦਿਨੇ ਪਤਾ ਲੱਗੂ ਹੁਣ, ਕਿਉਂ ਉਹਨਾਂ ਕਿਤੇ ਦੀਂਦਾ ਹੀ ਹੁੰਦਾ ਵੈਸੇ ਹੈ ਨਹੀਂ। ਚਲੋ ਧੋ ਲਈਏ ਹੱਥ ਪੈਰ ਭਾਈ, ਚੱਲੀਏ ਘਰਾਂ ਨੂੰ, ਚਾਹ ਚੂ ਪੀ ਕੇ ਆਈਏ।